ਸਤਿ ਸ਼੍ਰੀ ਅਕਾਲ ਸਾਰੇ ਮਿੱਤਰ ਪਿਆਰਿਆਂ ਦਾ। ਅੱਜ ਆਪਾਂ ਗੱਲ ਕਰਦੇ ਹਾਂ ਆਪਣਾ ਜਿਹੜਾ ਬਾਸਮਤੀ ਝੋਨਾ ਹੁੰਦਾ ਤੇ ਇੱਕ ਪਰਮਲ ਹੁੰਦਾ, ਬਾਸਮਤੀ ਤੇ ਨੌਨ ਬਾਸਮਤੀ, ਹੈ ਨਾ? ਇਹ 'ਚ ਆਪਾਂ ਨੂੰ ਕੀ ਕੁਛ ਡਿਫਰੈਂਸ ਮਿਲਦੇ ਨੇ, ਕਿਹੜੀ ਕਿਹੜਾ ਝੋਨਾ ਕਿੱਥੇ ਵਿਕਦਾ ਤੇ ਕਿਹੜੇ ਕੰਮ ਵਿੱਚ ਆਉਂਦਾ, ਕਿਹੜਾ ਸਸਤਾ, ਕਿਹੜਾ ਮਹਿੰਗਾ, ਕਿਹਦੀ ਡਿਮਾਂਡ ਜ਼ਿਆਦਾ, ਕਿਹੜੀ ਘੱਟ ਆ, ਕਿਹਦੀ ਘੱਟ ਆ ਤੇ ਕਿਹਦੀ ਕਿੱਥੇ ਆ, ਇਹ ਸਾਰਿਆਂ ਦੀ ਆਪਾਂ ਅੱਜ ਗੱਲ ਕਰਦੇ ਹਾਂ ਤੇ ਤੁਹਾਡੀ ਕਨਫਿਊਜ਼ਨ ਦੂਰ ਕਰਦੇ ਹਾਂ ਨਾ ਕਿਹੜਾ ਕਿੱਥੇ ਐਕਸਪੋਰਟ ਹੁੰਦਾ ਹੈਗਾ। ਇੱਕ ਵੀਡੀਓ ਆਪਾਂ ਇਹ ਵੀ ਬਣਾਵਾਂਗੇ ਕਿ ਆਪਾਂ ਡਾਇਰੈਕਟ ਐਕਸਪੋਰਟ ਕਰ ਸਕਦੇ, ਕਿਸੇ ਨੂੰ ਵੇਚ ਸਕਦੇ, ਇਹਦੀ ਵੀ ਆਪਾਂ ਕਦੇ ਵੀਡੀਓ ਬਣਾਵਾਂਗੇ। ਚਲੋ ਹੁਣ ਆਪਾਂ ਸਟੈਪ ਬਾਏ ਸਟੈਪ ਗੱਲ ਕਰਦੇ ਹਾਂ ਕੌਣ ਕਿੱਥੇ ਦੇ ਕੀ ਕਿੱਥੇ ਰਾਜ ਕਰੀ ਜਾਂਦਾ, ਹਨਾ? ਪਹਿਲਾ ਸਟੈਪ ਆਪਣਾ ਪਰਮਲ ਰਾਈਸ, ਕਿੱਥੋਂ ਇਹਦੀ ਡਿਮਾਂਡ ਆਈ ਹੈ ਤੇ ਕਿੱਥੇ ਜਾਂਦਾ ਇਹ। ਪਰਮਲ ਰਾਈਸ ਨੂੰ ਨੌਨ ਬਾਸਮਤੀ ਰਾਈਸ ਵੀ ਕਹਿੰਦੇ ਆ, ਜਿਹਨੂੰ ਪੂਸ਼ਾ ਕਹਿ ਦਿੰਦੇ ਆ, ਹਨਾ, ਇੱਕ ਸੌ ਛੱਬੀ, ਇੱਕ ਸੌ ਚੌਵੀ, ਪੂਸ਼ਾ ਚੁਤਾਲੀ, ਇਹ ਸਾਰੀਆਂ ਪਰਮਲ ਦੀਆਂ ਵੈਰਾਈਟੀਆਂ ਨੇ। ਇਹ ਰਾਈਸ ਜ਼ਿਆਦਾਤਰ ਬਲਕ ਲਈ ਹੁੰਦਾ, ਜਿਵੇਂ ਰਾਸ਼ਨ, ਜਿਵੇਂ ਆਪਣੇ ਡਿਪੂਆਂ 'ਚ ਆਉਂਦੇ ਹੁੰਦੇ ਆ ਰਾਸ਼ਨ, ਜੇ ਕਿਸੇ ਹੜ੍ਹ ਪੀੜਤ ਨੇ, ਹੈ ਨਾ, ਕਿਤੇ ਹੜ੍ਹ ਹੁੜ੍ਹ ਆ ਗਏ, ਸਰਕਾਰਾਂ ਉੱਥੇ ਭੇਜਦੀਆਂ ਹੁੰਦੀਆਂ ਨੇ। ਇਹ ਸਿਰਫ ਇੱਕ ਤੁਸੀਂ ਐਂ ਲਾ ਲਓ ਯਾਰ ਢਿੱਡ ਭਰਨ ਲਈ ਨੇ, ਨਾ ਕਿ ਆਪਣੇ ਇੱਕ ਸ਼ੌਂਕੀਆ, ਹੈ ਨਾ, ਕਿ ਮਹਿੰਗੇ ਸਿਸਟਮ ਹੋਣ, ਕਿ ਮਹਿੰਗੇ ਜਗ੍ਹਾ 'ਤੇ ਆਪਾਂ ਖਾਈਏ। ਵੱਡੇ ਹੋਟਲਾਂ ਦੇ ਵਿੱਚ ਇਹ ਨਹੀਂ ਵਰਤੇ ਜਾਂਦੇ, ਸਿਰਫ ਰਾਸ਼ਨ, ਰਿਲਾਈਫ ਜਾਂ ਲੋ ਬਜਟ ਫੂਡ ਨੀਡ, ਜਿੱਥੇ ਮਤਲਬ ਗਰੀਬ ਜਨਤਾ ਯਾਰ, ਘੱਟ ਭਾਅ ਵਾਲਾ ਲਾ ਲਓ ਤੁਸੀਂ, ਮਤਲਬ ਛੋਟੇ ਲੋਕ ਹੀ ਲੈਂਦੇ ਨੇ, ਹੈ ਨਾ। ਆਪਾਂ ਤਾਂ ਚਲੋ ਇੰਨਾ ਕਦੇ ਦੇਖਿਆ ਨਹੀਂ ਕਿਹੜਾ ਬਾਸਮਤੀ, ਖਾਣ ਤੱਕ ਮਤਲਬ ਹੁੰਦਾ। ਤੇ ਪਰਮਲ ਰਾਈਸ ਦੇ ਜਿਹੜੇ ਟੌਪ ਬਾਇਰ ਨੇ, ਇਹ ਕਿਹੜੇ ਦੇਸ਼ 'ਚ ਕਿੱਥੇ ਵਿਕ ਰਿਹਾ ਤੇ ਕਿੰਨੇ ਕਿਵੇਂ ਕੁਛ ਵਿਕ ਰਿਹਾ ਹੈਗਾ, ਉਹਦੀ ਗੱਲ ਕਰਦੇ ਹਾਂ ਆਪਾਂ। ਸਾਰਿਆਂ ਤੋਂ ਪਹਿਲਾਂ ਜਿਹੜਾ ਪਰਮਲ ਰਾਈਸ ਲੈ ਰਹੇ ਉਹ ਜਾਰਡਨ ਕੰਟਰੀ ਆ, ਦੂਜੀ ਤੇ ਬੰਗਲਾਦੇਸ਼, ਨੇਪਾਲ, ਯੂ ਏ ਈ, ਮਤਲਬ ਆਪਾਂ ਦੁਬਈ ਕਹਿ ਦਿੰਦੇ ਹਾਂ, ਯੂਨਾਈਟਿਡ ਅਰਬ ਇਮੀਰੇਟਸ ਆ ਵੈਸੇ ਤਾਂ ਇਹ, ਤਾਂ ਆਪਾਂ ਦੁਬਈ ਕਹਿ ਦਿੰਦੇ ਹੁੰਦੇ ਹਾਂ। ਇਹ ਉੱਥੇ ਜਿਹੜੇ ਮਜ਼ਦੂਰ ਲੋਕ ਨੇ, ਹੈ ਨਾ, ਜੇ ਆਪਣੇ ਇੱਥੇ ਕੰਮ ਕਰਨ ਜਾਂਦੇ ਨੇ ਵਿਚਾਰੇ ਲੋਕ, ਉਹਨਾਂ ਵਾਸਤੇ ਇਹ ਵਰਤਿਆ ਜਾਂਦਾ ਹੈਗਾ। ਅਤੇ ਵੈਸੇ ਯੂ ਏ ਈ 'ਚ ਜਿਹੜੇ ਲੋਕ ਨੇ ਉਹ ਅਮੀਰ ਬਹੁਤ ਨੇ ਅਤੇ ਉਹ ਬਾਸਮਤੀ ਯੂਜ਼ ਕਰਦੇ ਜੇ ਕਰਦੇ ਜੇ, ਅਤੇ ਮਜ਼ਦੂਰ ਲੋਕਾਂ ਵਾਸਤੇ ਪਰਮਲ। ਅਤੇ ਜਿਵੇਂ ਹੋਰ ਕੰਟਰੀ ਗਾਨਾ, ਤੋਗੋ, ਗੁਆਇਨਾ, ਵੈਸਟ ਅਫਰੀਕਾ ਦੀ ਕੰਟਰੀ ਹੈ ਨਾ ਗਾਇਨਾ, ਇੱਦਾਂ ਦਾ ਨਾਂ ਇਹਦਾ। ਇਹ ਰਾਈਸ ਲਈ ਮੋਸਟਲੀ ਅਫਰੀਕਾ ਅਤੇ ਸਾਊਥ ਏਸ਼ੀਆ 'ਚ ਜਾਂਦੇ ਆ, ਜਿੱਥੇ ਕੁਆਲਿਟੀ ਤੋਂ ਜ਼ਿਆਦਾ ਕੁਆਂਟਿਟੀ ਮੈਟਰ ਕਰਦੀ ਆ। ਐਕਸਪੋਰਟ ਦਾ ਰੇਟ ਪੱਚੀ ਤੋਂ ਪੈਂਤੀ ਰੁਪਏ ਪਰ ਕੇ ਜੀ ਤੱਕ ਹੁੰਦਾ ਹੈਗਾ, ਮਤਲਬ ਪੱਚੀ ਚੋਂ ਪੱਚੀ ਸੌ ਤੋਂ ਤਿੰਨ ਹਜ਼ਾਰ ਪਰ ਕੁਆਂਟਲ। ਇਹ ਤੁਸੀਂ ਲਾ ਲਓ ਇਹ ਗਰੀਬ ਦੇਸ਼ਾਂ 'ਚ ਜਾਂਦੇ ਨੇ, ਜਿੱਥੇ ਲੋਕਾਂ ਨੇ ਆਪਦਾ ਢਿੱਡ ਭਰਨਾ, ਗਰੀਬੀ ਰੇਖਾ 'ਚ ਆ ਰਹੇ ਨੇ, ਸਿਰਫ ਉੱਥੇ ਹੀ ਜਾਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਬਾਸਮਤੀ ਰਾਈਸ, ਕਿੱਥੋਂ ਦੀ ਡਿਮਾਂਡ ਇਹਦੀ ਜ਼ਿਆਦਾ ਹੈਗੀ। ਬਾਸਮਤੀ ਰਾਈਸ ਪ੍ਰੀਮੀਅਮ ਰਾਈਸ ਵੀ ਕਹਿੰਦੇ ਨੇ ਇਹਨੂੰ, ਇੱਕ ਸ਼ਾਹੀ ਲਾ ਲਓ, ਹੈ ਨਾ, ਸ਼ਾਹੀ ਚੌਲ। ਅਤੇ ਇਹ ਲੰਬੀ ਗ੍ਰੇਨ ਆ, ਮਤਲਬ ਇਹਦਾ ਦਾ ਲੰਬਾ ਹੁੰਦਾ ਗਾ, ਵਧੀਆ ਅਰੋਮਾ, ਮਤਲਬ ਇੱਕ ਵਧੀਆ, ਮਤਲਬ ਦੇਖਣ 'ਚ ਵਧੀਆ ਹੁੰਦਾ, ਟੇਸਟ ਵੀ ਇਹਦਾ ਚੰਗਾ ਹੁੰਦਾ ਅਤੇ ਹਾਈ ਇਨਕਮ ਵੀ ਦਿੰਦਾ ਇਹ, ਕਿਉਂਕਿ ਕਈ ਵਾਰ ਇਹਦਾ ਰੇਟ ਹੈ ਜਿਹਦਾ ਸਿਰਾ ਲਾ ਦਿੰਦਾ, ਕਈ ਵਾਰ ਇਹਦੀ ਡਿਮਾਂਡ ਘੱਟ ਵੀ ਜਾਂਦੀ ਹੈ, ਪਰ ਜਿਹੜੇ ਲੋਕ ਚੰਗੇ ਨੇ, ਅਮੀਰ ਨੇ, ਉਹ ਇਹੀ ਵਰਤਦੇ ਨੇ।
ਹੁਣ ਆਪਾਂ ਗੱਲ ਕਰਦੇ ਹਾਂ ਬਾਸਮਤੀ ਰਾਈਸ ਦੇ ਟੌਪ ਬਾਇਰ ਕੌਣ ਆ? ਈਰਾਨ ਆ, ਠੀਕ ਆ, Iraq, U S A, U K, Canada, U A E. ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ, ਦੁਬਈ 'ਚ ਮਜ਼ਦੂਰ ਲੋਕਾਂ ਲਈ ਪਰਮਲ ਅਤੇ ਸ਼ਾਹੀ ਲੋਕਾਂ ਲਈ ਬਾਸਮਤੀ। ਕਤਰ, ਜਰਮਨੀ ਵਿੱਚ ਇਹਦੀ ਡਿਮਾਂਡ ਫੁੱਲ ਏ, ਪੂਰੇ ਲੈਂਦੇ ਨੇ ਉਹ, ਕਿਉਂਕਿ ਜਰਮਨੀ ਸਾਈਡ ਪਹਾੜਾਂ ਵਾਲਾ ਏਰੀਆ ਹੁੰਦਾ, ਉੱਥੇ ਘੱਟ ਹੁੰਦੇ ਹੈਗੇ, ਤਾਂ ਕਰਕੇ ਉਹ ਪੂਰਾ ਮਤਲਬ ਬਾਸਮਤੀ ਨੂੰ ਸੁਜੈਸਟ ਕਰਦੇ ਨੇ। ਪਰਮਲ ਪੁਰਮਲ ਉਹਨਾਂ ਲਈ ਕੁਛ ਨਹੀਂ ਗਾ। ਇਹ ਸਿਰਫ ਭਾਰਤ ਦੇ ਕੁਛ ਕੁ ਸਾਊਥ ਕੰਟਰੀਆਂ ਦਾ, ਮਤਲਬ ਅਫਰੀਕਾ ਅਫਰੀਕਾ ਸਾਈਡ ਤੇ ਇਹ ਸਾਊਥ ਏਸ਼ੀਆ, ਮਤਲਬ ਜਿਹੜੇ ਨੀਵੇਂ ਨੇਪਾਲ, ਜਿਵੇਂ ਬੰਗਲਾਦੇਸ਼, ਇਹ ਚੀਜ਼ਾਂ 'ਚ। ਹੁਣ ਕਹਿੰਦਾ ਬਾਸਮਤੀ ਰਾਈਸ ਨੂੰ ਮੋਸਟਲੀ ਹੋਟਲ, ਰਿਜ਼ੋਰਟ, ਰੈਸਟੋਰੈਂਟ, ਮਤਲਬ ਜਾਂ ਬਿਰਿਆਨੀ ਸ਼ੋਪ ਵਾਲੇ ਹੁੰਦੇ ਨੇ, ਜਿਵੇਂ ਤੁਸੀਂ ਦੇਖਿਓ ਬਿਰਿਆਨੀ ਖਾਂਦੇ ਹੁੰਦੇ ਨਾ, ਆਪਾਂ ਕਦੇ ਖਾਧੀ ਨਹੀਂ ਇਹੋ ਜਿਹੀ ਚੀਜ਼, ਉਹ ਬਾਸਮਤੀ ਚੌਲਾਂ ਦੀ ਹੀ ਬਣਦੀ ਹੈਗੀ। ਅਤੇ N R I family use ਕਰਦੀਆਂ। ਐਕਸਪੋਰਟ ਦਾ ਰੇਟ ਸੱਤਰ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਪਰ ਕਿੱਲੋ ਹੁੰਦਾ। ਤੁਸੀਂ ਦੋ ਸੋਚੀ ਹੋਊਗਾ, ਦੇਖਿਆ ਹੋਊਗਾ, ਇਹ ਆਪਣੇ ਚਾਰ ਚੂਰ ਹਜ਼ਾਰ ਨੂੰ ਲੈ ਕੇ ਘੱਟੋ ਘੱਟ ਇਹਦਾ ਰੇਟ ਸੱਤਰ ਰੁਪਏ ਹੁੰਦਾ ਅਤੇ ਐਕਸਪੋਰਟ ਦਾ ਇੱਕ ਸੌ ਵੀਹ ਰੁਪਏ ਤੱਕ ਵਗ ਜਾਂਦਾ ਹੈਗਾ ਪਰ ਕਿੱਲੋ ਦਾ। ਉਹ ਪੈਂਤੀ ਰੁਪਏ ਮੈਕਸੀਮਮ ਇੱਕ ਸੌ ਵੀਹ ਤੱਕ ਵੀ ਵਗ ਜਾਂਦਾ ਦੇਖੋ। ਅਤੇ ਹੁਣ ਪਰਮਲ ਅਤੇ ਬਾਸਮਤੀ 'ਚ ਕੰਪੈਰੀਜ਼ਨ ਕਰਦੇ ਆਂਗੇ। ਫਿਊਚਰ ਪਰਮਲ ਰਾਈਸ, ਬਾਸਮਤੀ ਰਾਈਸ ਹੈ ਨਾ, ਕਿ ਬਾਇਰ ਕੰਟਰੀਆਂ ਨੇ ਜਿਹੜੀਆਂ ਹੈ ਨਾ, ਉਹ ਬਾਸਮਤੀ ਰਾਈਸ ਦੀਆਂ ਅਤੇ ਦੂਜੇ ਦੀਆਂ ਕਿਹੜੀਆਂ ਕਿਹੜੀਆਂ ਨੇ। ਅਤੇ ਪਰਮਲ ਦੀਆਂ ਤਾਂ ਜਿਵੇਂ ਮੇਨ ਆਹੀ ਨੇ ਅਫਰੀਕਾ, ਨੇਪਾਲ, ਬੰਗਲਾਦੇਸ਼, ਉਹਦੀ U S A, U K ਅਤੇ ਸਾਊਦੀ, ਈਰਾਨ, ਇਹ ਚੰਗੇ ਚੰਗੇ ਸ਼ਾਹੀ ਕੰਟਰੀਆਂ ਨੇ। ਅਤੇ ਮਤਲਬ ਯੂਸ ਇਹਦਾ ਕਿੱਥੇ ਕਿੱਥੇ ਹੁੰਦਾ ਹੈਗਾ, ਜਿਹੜਾ ਮੇਨ ਆਪਾਂ ਸਾਰਿਆਂ ਨਿਚੋੜ ਕੱਢ ਰਹੇ ਹੁਣ ਵੀਡੀਓ ਦਾ, ਜਿਹੜਾ ਕਿ ਬਾਸਮਤੀ ਆ ਉਹਦਾ ਹੋਰ ਹੈਗਾ ਸੱਤਰ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਕਿੱਲੋ ਤੱਕ ਰੇਟ, ਅਤੇ ਹੋਟਲ ਤੇ ਪ੍ਰੀਮੀਅਮ ਫੂਡ ਲਾ ਲਓ, ਸ਼ਾਹੀ ਖਾਣੇ ਦੇ ਵਿੱਚ ਬਾਸਮਤੀ ਨੂੰ ਐਡ ਕੀਤਾ ਜਾਂਦਾ ਹੈਗਾ। ਅਤੇ ਦੂਜਾ ਜਿਹੜਾ ਆਪਣਾ ਪਰਮਲ ਆ ਗਿਆ, ਉਹ ਪੱਚੀ ਤੋਂ ਲੈ ਕੇ ਪੈਂਤੀ ਰੁਪਏ ਤੱਕ ਵਿਕਦਾ, ਅਤੇ ਰਾਸ਼ਨ ਜਾਂ ਮਤਲਬ ਬਲਕ ਯੂਜ਼ ਲਈ ਕਹਿ ਲਓ ਯਾਰ, ਜਿੱਥੇ ਮਤਲਬ ਰਾਂਦ ਕੱਟਣੀ ਹੁੰਦੀ ਹੈ ਤੁਸੀਂ ਉੱਥੇ। ਪ੍ਰੋਫਿਟੇਬਿਲਟੀ ਆਪਾਂ ਨੂੰ ਬਾਸ ਬਾਸਮਤੀ ਚੋਂ ਘੱਟ ਹੀ, ਮਤਲਬ ਬਾਸਮਤੀ ਚੋਂ ਜ਼ਿਆਦਾ ਮਿਲਦੀ ਆ, ਅਤੇ ਜਿਹੜੀ ਦੂਜੀ ਹੈਗੀ ਪਰਮਲ, ਉਹ ਚੋਂ ਘੱਟ ਹੈਗੀ। ਸੇ ਆਪਣਾ ਮਤਲਬ ਪਰਮਲ 'ਚ ਜ਼ਿਆਦਾ ਵੋਲੀਅਮ ਹੁੰਦਾ ਹੈ, ਪਰ ਬਾਸਮਤੀ 'ਚ ਵੈਲਿਊ ਜ਼ਿਆਦਾ ਹੁੰਦੀ ਆ। ਜੇ ਤੁਸੀਂ ਪੈਸੇ ਵਾਲੀ ਖੇਤੀ ਕਰਨਾ ਚਾਹੁੰਦੇ ਹੋ ਤਾਂ ਬਾਸਮਤੀ ਚੰਗੀ ਆਪਸ਼ਨ ਬਣ ਸਕਦੀ ਹੈ ਆਪਣੇ ਲਈ। ਸਟੈਪ ਚੌਥਾ ਜਿਹੜਾ ਆਪਣਾ ਕਿਸਾਨਾਂ ਲਈ ਰੀਅਲ ਐਡਵਾਈਸ ਕੀ ਹੈ ਆਪਾਂ ਨੂੰ? ਅੱਜ ਦੇ ਸਮੇਂ 'ਚ ਪੰਜਾਬ, ਹਰਿਆਣਾ, ਯੂਪੀ ਜਿਵੇਂ ਯੂ ਜਿਵੇਂ ਇਹ ਏਰੀਆ 'ਚ ਪਾਣੀ ਦੀ ਪ੍ਰੋਬਲਮ ਵਧੀ ਜਾਂਦੀ ਹੈ। ਪਰਮਲ ਰਾਈਸ ਜ਼ਿਆਦਾ ਪਾਣੀ ਚੱਕਦਾ, ਤੁਹਾਨੂੰ ਵੀ ਪਤਾ। ਅਪਰੋਕਸ ਛੱਤੀ ਤੋਂ ਚਾਲੀ ਲੱਖ ਲੀਟਰ ਪਰ ਏਕੜ ਬਾਸਮਤੀ ਰਾਈਸ ਕੰਮ ਮਤਲਬ ਪਾਣੀ ਲੱਗ ਜਾਂਦਾ, ਵੇਸਟ ਹੋ ਜਾਂਦਾ, ਹਨਾ। ਇਹ ਐਕਚੁਅਲ ਡਾਟਾ ਨਹੀਂ, ਐਕਚੁਅਲ ਡਾਟਾ ਕਦੇ ਵੀ ਨਿਕਲ ਸਕਦੇ, ਤਾਂ ਇਹ ਐਕਚੁਅਲ ਡਾਟਾ ਤਾਂ ਨਿਕਲੂ ਜੇ ਆਪਾਂ ਕੋਈ ਪਾਣੀ ਦਾ ਥੱਲੇ ਸਟੋਰ ਵੀ ਹੁੰਦਾ ਹੋਵੇ ਨਾ, ਕਿਉਂਕਿ ਲੰਬੀ ਵੀਡੀਓ ਹੋ ਜਾਊ। ਬਾਸਮਤੀ ਚਲੋ ਉਹੀ ਅਠਾਈ ਤੋਂ ਤੀਹ ਲੱਖ ਲੀਟਰ ਪਰ ਏਕੜ ਕਹਿੰਦੇ ਨੇਗੇ। ਇਸ ਕਰਕੇ ਪੰਜਾਬ ਗਵਰਨਮੈਂਟ ਵੀ ਬਾਸਮਤੀ ਰਾਈਸ ਨੂੰ ਡੀ ਐਸ ਆਰ ਮੈਥਡ ਨੂੰ ਪ੍ਰਮੋਟ ਕਰ ਰਹੀ ਆ। ਜੇਕਰ ਤੁਸੀਂ ਐਕਸਪੋਰਟ ਜਾਂ ਪ੍ਰੋਫਿਟ ਤੇ ਪਾਣੀ ਬਚਾਅ 'ਚ ਇੰਟਰਸਟ ਰੱਖਦੇ ਹੋ ਤਾਂ ਬਾਸਮਤੀ ਤੁਹਾਡੇ ਲਈ ਬੈਟਰ ਆ। ਤੇ ਕਨਕਲੂਜਨ ਕੀ ਇਹਦਾ, ਸਿੱਟਾ ਕੀ ਨਿਕਲਦਾ ਸੋ ਵੀਰੇ, ਹੁਣ ਤੁਹਾਨੂੰ ਕਲੀਅਰ ਹੋ ਜਾਊਗਾ ਕਿ ਪਰਮਲ ਬਾਸਮਤੀ ਰਾਈਸ ਕਿਸ ਦੇ 'ਚ ਜ਼ਿਆਦਾ ਵਿਕਦੇ ਨੇ ਤੇ ਕਿੰਨੇ ਪੈਸੇ ਮਿਲਦੇ ਆ। ਜੇਕਰ ਤੁਸੀਂ ਖੇਤੀ 'ਚ ਪ੍ਰੋਫਿਟ ਦੇਖਦਾ, ਪਾਣੀ ਬਚਾਉਣਾ ਚਾਹੁੰਦੇ ਹੋ ਤਾਂ ਐਕਸਪੋਰਟ 'ਚ ਕਰਨਾ ਚਾਹੁੰਦੇ ਤਾਂ ਬਾਸਮਤੀ ਰਾਈਸ ਬੈਟਰ ਆ। ਜੇ ਤੁਸੀਂ ਆਪਦਾ ਵੀ ਕਦੇ ਐਕਸਪੋਰਟ ਦਾ ਕੰਮ ਕਰਨਾ, ਬਾਸਮਤੀ ਰਾਈਸ ਨੂੰ ਸੁਜੈਸਟ ਕਰੋ। ਤੇ ਤੁਸੀਂ ਦੱਸਿਓ ਫਿਰ ਨਾ, ਤੁਸੀਂ ਕਿਹੜਾ ਝੋਨਾ ਲਾਉਣੇ ਹੋ ਤੇ ਤੁਸੀਂ ਕਿਹਨੂੰ ਮਤਲਬ ਕਿਹੜੀ ਚੀਜ਼ ਨੂੰ ਬੈਟਰ ਸੁਜੈਸਟ ਕਰਦੇ ਹੋ, ਬਾਸਮਤੀ ਜਾਂ ਪਰਮਲ? ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ। ਅਸੀਂ ਸੋਚਿਆ ਕਦੇ tractor ਤੋਂ ਹਟ ਕੇ ਆਪਾਂ ਖੇਤੀਬਾੜੀ 'ਚ ਵੀ ਆ ਜਾਈਏ, ਕਿਉਂਕਿ tractor ਫੇਰ ਹੀ ਆਉਣਗੇ ਜੇ ਆਪਣੀ ਖੇਤੀਬਾੜੀ ਚੰਗੀ ਹੋ। ਚਲੋ ਠੀਕ ਆ, ਮਿਲਦੇ ਕਿਸੇ ਹੋਰ ਹੋਰ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।